ਸੋ ਇਸ ਐਪ ਦੇ ਰਾਹੀਂ ਲੋਕ ਸਾਨੂੰ ਕੰਪਲੇਂਟਸ ਕਰ ਲੈਂਦੇ ਨੇ। ਸਪੈਸ਼ਲ ਇਹਦੇ 'ਚ ਇਹ ਹੈ ਕਿ ਅਸੀਂ ਬੂਥ ਨੰਬਰ ਔਰ ਵਾਰਡ ਨੰਬਰ ਵੀ ਪੁੱਛੀਦਾ। ਬੂਥ ਨੰਬਰ ਮੈਂਡੇਟਰੀ ਨਹੀਂ ਹੈ, ਬਟ ਵਾਰਡ ਨੰਬਰ ਅਸੀਂ ਮੈਂਡੇਟਰੀ ਰੱਖਿਆ ਕਿਉਂਕਿ ਸਾਡੇ ਕੋਲ ਵੀ ਫਿਰ ਡੇਟਾ ਆ ਜਾਂਦਾ ਹੈ। ਜਿਹੜੀਆਂ ਕੰਪਲੇਂਟਸ ਬਹੁਤ ਛੇਤੀ ਰਿਜ਼ੋਲਵ ਹੋਣੇ ਆ, ਉਹ ਸਾਡੀ ਕੋਸ਼ਿਸ਼ ਹੁੰਦੀ ਵੀ ਸ਼ਾਮ ਤੱਕ ਰਿਜ਼ੋਲਵ ਹੋ। ਮੈਨੂੰ ਖੁਸ਼ੀ ਹੈ ਕਿ ਇਹ ਐਪ ਲੋਕ ਡਾਊਨਲੋਡ ਕਰ ਰਹੇ ਆ and they finding it effective.
ਕਿਸੇ ਵੀ ਲੀਡਰ ਵੱਲੋਂ ਆਮ ਆਦਮੀ ਤੱਕ ਪਹੁੰਚ ਕਰਨ ਦੇ ਬਹੁਤ ਸਾਰੇ ਕੰਮ ਕੀਤੇ ਜਾਂਦੇ ਨੇ, ਜਿਹਦੇ ਵਿੱਚ ਉਹਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਲੋਕਾਂ ਤੱਕ ਪਹੁੰਚਿਆ ਜਾਵੇ। ਲੇਕਿਨ ਅੰਮ੍ਰਿਤਸਰ ਤੋਂ MLA Jeevanjot Kaur ਨੇ, ਜਿਨ੍ਹਾਂ ਨੇ ਕਿ ਇੱਕ ਨਿਵੇਕਲਾ ਪ੍ਰਯਾਸ ਕੀਤਾ ਹੈ, ਉਹਨਾਂ ਨੇ ਕੋਈ ਪੇਜ ਨਹੀਂ ਬਲਕਿ ਆਪਣੀ ਐਪ ਲਾਂਚ ਕੀਤੀ ਹੈ ਔਰ ਇਸ ਐਪ ਦੇ ਰਾਹੀਂ ਉਹ ਲੋਕਾਂ ਦੀ ਮੁਸ਼ਕਲਾਂ ਵੀ ਸੁਣਦੇ ਨੇ ਔਰ ਲੋਕਾਂ ਤੱਕ ਰੀਚ ਵੀ ਕਰ ਰਹੇ ਨੇ। ਤਾਂ ਇਹ ਪਹਿਲੇ ਐਮਐਲਏ ਨੇ ਜਿਸ ਤਰ੍ਹਾਂ ਨੇ ਕਿ ਅਸੀਂ ਦੇਖਣ ਨੂੰ ਮਿਲਿਆ ਕਿ ਉਹਨਾਂ ਨੇ ਆਪਣੀ ਐਪ ਲਾਂਚ ਕੀਤੀ ਹੈ। ਅਕਸਰ ਫੇਸਬੁੱਕ ਪੇਜ ਤੱਕ ਲੋਕ ਸੀਮਿਤ ਰਹਿੰਦੇ ਨੇ, ਲੇਕਿਨ ਇਹ ਇੱਕ ਵੱਖਰਾ ਪ੍ਰਯਾਸ ਹੈ। ਆਖਿਰਕਾਰ ਇਸ ਐਪ ਨੂੰ ਕਿਵੇਂ ਕੰਮ ਕੀਤਾ ਜਾਏਗਾ, ਕਿਵੇਂ ਇਹ ਪੂਰਾ ਦਿਮਾਗ 'ਚ ਆਇਆ ਕਿ ਇਸ ਨੂੰ ਕੀਤਾ ਜਾਣਾ ਚਾਹੀਦਾ ਹੈ? ਸਾਡੇ ਨਾਲ MLA Jeevanjot Kaur ji ਮੌਜੂਦ ਨੇ। ਮੈਮ, ਕਿਵੇਂ ਸ਼ੁਰੂਆਤ ਹੋਈ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਦਫ਼ਤਰਾਂ 'ਚ ਬੈਠਦੇ ਨੇ, ਸ਼ਿਕਾਇਤਾਂ ਸੁਣਦੇ ਨੇ, ਤੁਸੀਂ ਇਸ ਨੂੰ ਲਾਂਚ ਕੀਤਾ।
ਅ, ਸਤਿ ਸ਼੍ਰੀ ਅਕਾਲ ਸੁਮਿਤ ਜੀ, ਔਰ ਗ੍ਰੇਟ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਸੁਮਿਤ ਜੀ, ਜਿਸ ਤਰ੍ਹਾਂ ਅਸੀਂ ਐਮਐਲਏ ਬਣੇ, ਨਾਨ ਪੋਲੀਟੀਕਲ ਬੈਕਗਰਾਉਂਡਸ ਤੋਂ ਸੀਗੇ, ਤਾਂ ਅ, ਸ਼ੁਰੂ ਤੋਂ ਇਹ ਲੱਗ ਹੀ ਰਿਹਾ ਸੀ ਕਿ ਲੋਕਾਂ ਦੀਆਂ ਇੰਨੀਆਂ ਪ੍ਰੋਬਲਮਸ ਨੇ, ਕਿਉਂਕਿ ਜਦੋਂ ਇਨੀਸ਼ੀਅਲੀ ਮੈਂ ਬੈਠਣਾ ਸ਼ੁਰੂ ਕੀਤਾ ਤਾਂ ਇੱਥੇ ਬਹੁਤ ਰਸ਼ ਹੁੰਦਾ ਸੀ, ਸੌ ਬੰਦਾ, ਡੇਢ ਸੌ ਬੰਦਾ, ਤਾਂ ਮਾਰਨਿੰਗ ਬੈਠ ਜਾਣਾ ਤਾਂ ਸ਼ਾਮ ਵੀ ਪੈ ਜਾਣੀ। ਸੋ ਉਦੋਂ ਇਹ ਮਹਿਸੂਸ ਹੋਇਆ ਕਿ ਕੋਈ ਇਹੋ ਜਿਹਾ ਮੈਥਡ ਹੋਣਾ ਚਾਹੀਦਾ ਹੈ ਜਿਹਦੇ ਨਾਲ ਲੋਕ ਸਾਨੂੰ ਈਜ਼ੀਲੀ ਰੀਚ ਵੀ ਕਰ ਲੈਣ ਔਰ ਸਾਡੇ ਕੋਲ ਇੱਕ ਐਗਜ਼ੈਕਟ ਨੰਬਰ ਵੀ ਆ ਜਾਏ। ਸੋ ਇਸ ਤਰ੍ਹਾਂ ਰੀਚ ਤਾਂ ਕਰ ਲੈਂਦੇ ਸੀਗੇ ਲੋਕ, ਪਰ ਸਾਨੂੰ ਐਗਜ਼ੈਕਟਲੀ ਪਤਾ ਨਹੀਂ ਸੀ ਲੱਗਦਾ ਕਿੰਨੀਆਂ ਪ੍ਰੋਬਲਮਸ ਰਿਜ਼ੋਲਵ ਹੋਈਆਂ, ਕਿੰਨੀਆਂ ਪੈਂਡਿੰਗ ਚੱਲ ਰਹੀਆਂ। ਲੋਕਾਂ ਨੂੰ ਨਹੀਂ ਸੀ ਪਤਾ ਲੱਗਦਾ ਕਿ ਉਹਨਾਂ ਦੇ ਕੰਪਲੇਂਟ ਸਟੇਟਸ ਕੀ ਹੈ। ਸੋ ਫਿਰ ਅਸੀਂ ਇੱਕ ਆਪਣਾ ਐਪ ਬਣਾਇਆ, ਉਹਦਾ ਨਾਮ ਅ, Jeevan Jyot Kaur M L A app ਹੈ, ਜਿਹੜਾ ਇੱਕ ਮੋਬਾਈਲ ਐਪਲੀਕੇਸ਼ਨ ਹੈ। ਸੋ ਇਹ ਆਪਣਾ ਐਂਡਰੋਇਡ ਔਰ ਐਪਲ ਦੋਨਾਂ ਦੇ ਉੱਤੇ ਡਾਊਨਲੋਡ ਹੋ ਜਾਂਦਾ ਹੈ। ਸੋ ਇਸ ਐਪ ਦੇ ਰਾਹੀਂ ਲੋਕ ਸਾਨੂੰ ਕੰਪਲੇਂਟਸ ਕਰ ਲੈਂਦੇ ਨੇ। ਥੋੜ੍ਹਾ ਜਿਹਾ ਪ੍ਰੋਸੀਜਰ ਹੈ ਇਸ ਐਪ ਦਾ ਕਿ ਜਦੋਂ ਤੁਸੀਂ ਐਪ ਡਾਊਨਲੋਡ ਕਰ ਲਿਆ, ਤੁਸੀਂ ਲੌਗਇਨ ਕਰ ਲਿਆ, ਉਸ ਤੋਂ ਬਾਅਦ ਤੁਹਾਡੀ ਇੱਕ ਬੇਸਿਕ ਇਨਫੋਰਮੇਸ਼ਨ ਮੰਗੀ ਜਾਂਦੀ ਹੈ ਔਰ ਇਹਦਾ ਕਾਫੀ ਟਰਾਇਲ ਵੀ ਹੋਇਆ। ਮੈਂ ਤੁਹਾਨੂੰ ਦੱਸਦੀ ਹਾਂ, ਇਨੀਸ਼ੀਅਲੀ ਜਦੋਂ ਅਸੀਂ ਕੀਤਾ ਤਾਂ ਅਸੀਂ ਬੇਸਿਕ ਇਨਫੋਰਮੇਸ਼ਨ ਲੈਂਦੇ ਸੀਗੇ, ਤਾਂ ਅ, ਜਿੱਦਾਂ ਸਾਡੇ ਬਲਾਕ ਇੰਚਾਰਜਸ ਹੈ, ਉਹਨਾਂ ਨੇ ਸਾਰੀਆਂ ਆਪਣੀਆਂ ਕੰਪਲੇਂਟਸ ਥਰੂ ਐਪ ਕਰਨੀਆਂ ਸ਼ੁਰੂ ਕਰ ਦਿੱਤੀਆਂ, ਬਟ ਉਹ ਇੱਕ ਬੰਦੇ ਦੇ ਰਾਹੀਂ ਹੋ ਰਿਹਾ ਸੀ ਨਾ, ਅੱਠ ਕੰਪਲੇਂਟਸ ਹੈ ਪਰ ਉਹਨੂੰ ਕੰਪਲੇਂਟ ਇੱਕ ਹੀ ਬੰਦਾ ਕਰ ਰਿਹਾ ਤਾਂ ਸਾਡੇ ਕੋਲ ਇੱਕ ਹੀ ਫੋਨ ਨੰਬਰ ਬਾਰ-ਬਾਰ ਆਉਂਦਾ ਸੀਗਾ। ਸੋ ਛੇ ਕੁ ਮਹੀਨੇ ਇੱਕ ਟਰਾਇਲ ਕੀਤਾ, ਫਿਰ ਸਾਨੂੰ ਲੱਗਾ ਕਿ ਇਹਦਾ ਸਾਨੂੰ ਕੁਝ ਹੋਰ ਚੇਂਜ ਕਰਨ ਦੀ ਜ਼ਰੂਰਤ ਹੈ। ਸੋ ਹੁਣ ਇੱਕ ਵਾਰ ਅਸੀਂ ਉਹਦੀ ਡਿਟੇਲਡ ਇਨਫੋਰਮੇਸ਼ਨ ਮੰਗੀ ਦੀ, ਤੁਹਾਡਾ ਨਾਮ ਕੀ ਹੈ, ਤੁਹਾਡਾ ਮੋਬਾਈਲ ਨੰਬਰ ਕੀ ਹੈ, ਔਰ ਉਸ ਤੋਂ ਬਾਅਦ ਇੱਕ ਡੈਸ਼ਬੋਰਡ ਖੁੱਲ੍ਹਦਾ ਹੈ ਜਿਸ ਦੇ ਵਿੱਚ ਤੁਹਾਨੂੰ ਕਿਹੜੇ ਡਿਪਾਰਟਮੈਂਟ ਦੇ ਨਾਲ ਅ, ਤੁਹਾਡੀ ਸ਼ਿਕਾਇਤ ਹੈਗੀ ਹੈ, ਤੁਸੀਂ ਉਹਦੇ ਵਿੱਚ ਆਪਣੀ ਕੰਪਲੇਂਟ ਰੇਜ਼ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਜਦੋਂ ਫਾਈਨਲੀ ਤੁਸੀਂ ਕੰਪਲੇਂਟ ਰੇਜ਼ ਕਰ ਲਈ, ਫਿਰ ਇੱਕ ਦੁਬਾਰਾ ਨੰਬਰ ਪੁੱਛਿਆ ਜਾਏਗਾ ਟੂ ਕਨਫਰਮ। ਜਿੱਦਾਂ ਹੁੰਦਾ ਨਾ ਵੀ ਇੱਕ ਪੁਆਇੰਟ ਆਫ ਕੰਟੈਕਟ, ਅਸੀਂ ਜਿੱਥੇ ਕਿਤੇ ਕਿਸੇ ਅਫਸਰ ਨੂੰ ਵੀ ਅਗਰ ਕਾਲ ਕਰਦੇ ਹਾਂ ਤਾਂ ਉਹ ਕੰਪਲੇਂਟ ਆਫਿਸ 'ਚੋਂ ਹੁੰਦੀ, ਬਟ ਉਹ ਵੀ ਪੁੱਛਦੇ ਕਿ ਮੈਮ, ਅਸੀਂ ਕਿਹਨੂੰ ਕੰਟੈਕਟ ਕਰਨਾ ਹੈ, ਪੁਆਇੰਟ ਆਫ ਕੰਟੈਕਟ ਕਿਹੜਾ ਹੈ? ਤਾਂ ਸੋ ਜਦੀ ਕੰਪਲੇਂਟ ਰੇਜ਼ ਹੋਣ ਤੋਂ ਬਾਅਦ ਉਹ ਜਿਹੜਾ ਪੁਆਇੰਟ ਆਫ ਕੰਟੈਕਟ ਹੈ, ਇੱਕ ਨੰਬਰ ਕਨਫਰਮ ਕੀਤਾ ਜਾਂਦਾ ਹੈ ਵੀ ਉੱਥੇ ਕੌਣ ਮਿਲੇਗਾ ਔਰ ਐਡਰੈਸ ਕੀ ਹੈ। ਔਰ ਸਪੈਸ਼ਲ ਇਹਦੇ 'ਚ ਇਹ ਹੈ ਕਿ ਅਸੀਂ ਬੂਥ ਨੰਬਰ ਔਰ ਵਾਰਡ ਨੰਬਰ ਵੀ ਪੁੱਛੀਦਾ। ਬੂਥ ਨੰਬਰ ਮੈਂਡੇਟਰੀ ਨਹੀਂ ਹੈ, ਬਟ ਵਾਰਡ ਨੰਬਰ ਅਸੀਂ ਮੈਂਡੇਟਰੀ ਰੱਖਿਆ ਕਿਉਂਕਿ ਸਾਡੇ ਕੋਲ ਵੀ ਫਿਰ ਡੇਟਾ ਆ ਜਾਂਦਾ। ਸੋ ਜਦੋਂ ਇਹ ਕੰਪਲੇਂਟ ਰੇਜ਼ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਆ ਜਾਂਦਾ ਕਿ "Your complaint has been registered." ਸਾਡੇ ਇੱਥੇ ਕੰਪਿਊਟਰ ਤੇ ਕੰਪਲੇਂਟ ਆ ਜਾਂਦੀ। ਉਸ ਤੋਂ ਬਾਅਦ ਅਸੀਂ ਉਹਨੂੰ ਫੋਲੋ ਅਪ ਕਰ ਦਈਦਾ ਸਟਾਰਟ। ਉਹਨਾਂ ਨੂੰ ਕਾਲਿੰਗ ਚਲੀ ਜਾਂਦੀ ਹੈ, ਐਮਐਲਏ ਆਫਿਸ ਤੋਂ ਕਾਲ ਜਾਂਦਾ। ਸੈਕੰਡਲੀ, ਉਹਨਾਂ ਦਾ ਆ ਜਾਂਦਾ ਕਿ "Your complaint is in progress", ਹੈ ਨਾ, ਵੀ ਤੁਹਾਡੀ ਰਜਿਸਟਰ ਹੋ ਗਈ ਤੇ ਉਹਦੇ ਤੇ ਅਸੀਂ ਕੰਮ ਸਟਾਰਟ ਕਰਤਾ। ਜਿਹੜੀਆਂ ਤਾਂ ਰਿਜ਼ੋਲਵ ਹੋ ਜਾਂਦੀਆਂ, ਉਹਨਾਂ ਨੂੰ ਸ਼ਾਮ ਨੂੰ ਮੈਸੇਜ ਚਲੇ ਜਾਂਦਾ ਹੈ ਕਿ ਤੁਹਾਡੀ ਕੰਪਲੇਂਟ ਜਿਹੜੀ ਹੈ ਉਹ ਰਿਜ਼ੋਲਵ ਹੋ ਗਈ। ਉਹਨਾਂ ਨੂੰ ਨਾਲ ਹੀ ਮੈਸੇਜ ਚੱਲ ਜਾਂਦਾ। ਸੋ ਸਾਡੇ ਕੋਲ ਅਗਰ ਉਹ ਡੈਸ਼ਬੋਰਡ ਖੋਲਾਂਗੇ ਅਸੀਂ ਤੇ ਅਸੀਂ ਦੇਖਾਂਗੇ ਕਿ ਉਹਦੇ 'ਚ ਇੰਨਾ ਨੰਬਰ ਆਫ ਯੂਜ਼ਰਸ ਹੈ, ਇੰਨੀਆਂ ਕੰਪਲੇਂਟ ਸਾਡੀਆਂ ਇਨ ਪ੍ਰੋਗਰੈਸ ਨੇ ਔਰ ਇੰਨੀਆਂ ਕੰਪਲੇਂਟ ਸਾਡੀਆਂ ਜਿਹੜੀਆਂ ਨੇ ਉਹ ਰਿਜ਼ੋਲਵ ਹੋ ਚੁੱਕੀਆਂ ਨੇ। ਸੋ ਜਿਹੜੀਆਂ ਇਨ ਪ੍ਰੋਗਰੈਸ ਨੇ, ਮੋਸਟਲੀ ਉਹ ਕੰਪਲੇਂਟਸ ਉਹ ਹੋ ਜਾਂਦੀਆਂ ਨੇ। ਜਿੱਦਾਂ ਅਗਰ ਤੁਸੀਂ ਹੁਣ ਦੇਖੋਗੇ, ਤੁਹਾਨੂੰ ਲੱਗੇਗਾ ਅੱਛਾ ਮੈਮ, ਇੰਨੀਆਂ ਸਾਰੀਆਂ ਕੰਪਲੇਂਟਸ ਅਨਰਿਜ਼ੋਲਵਡ ਹੈ ਅਜੇ, ਬਟ ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਉਹ ਥੋੜੇ ਲੰਬੇ ਟਾਈਮ ਵਾਲੀਆਂ ਕੰਪਲੇਂਟਸ ਹੈ। ਜਿੱਦਾਂ ਮੈਂ ਐਗਜ਼ਾਮਪਲ ਦਿੰਨੀ ਵੀ ਗਿਆਰਾਂ ਕੇਵੀ ਦੀਆਂ ਤਾਰਾਂ ਰਿਮੂਵ ਕਰਨੀਆਂ, ਉਹ ਉਹਨੂੰ ਟਾਈਮ ਲੱਗਣਾ ਹੈ। ਕਿਸੇ ਪਾਸੇ ਇੱਕ ਪੇੜ ਹੈ, ਉਹਦੀ ਕਟਿੰਗ ਹੈ, ਉਹਨੂੰ ਸਾਨੂੰ ਪਰਮਿਸ਼ਨ ਲੈਣੀ ਪੈਂਦੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈ ਕਿ ਪੇੜ ਕੱਟਣ ਦੇ ਲਈ ਕੋਈ ਬਹੁਤ ਸੌਖਾ ਕੰਮ ਨਹੀਂ, ਉਹਦੇ ਲਈ ਪਰਮਿਸ਼ਨਸ ਲੈਣੀਆਂ ਪੈਂਦੀਆਂ ਨੇ। ਸੋ ਕੰਪਲੇਂਟਸ ਜਿਹੜੀਆਂ ਸਾਡੀਆਂ ਅਨਰਿਜ਼ੋਲਵਡ ਨੇ, ਉਹ ਅੱਜ ਦੀ ਡੇਟ ਦੇ ਵਿੱਚ ਉਹ ਨੇ ਜਿਨ੍ਹਾਂ ਨੂੰ ਸਮਾਂ ਲੱਗਦਾ। ਜਿਹੜੀਆਂ ਕੰਪਲੇਂਟਸ ਬਹੁਤ ਛੇਤੀ ਰਿਜ਼ੋਲਵ ਹੋਣੇ ਆ, ਉਹ ਸਾਡੀ ਕੋਸ਼ਿਸ਼ ਹੁੰਦੀ ਵੀ ਸ਼ਾਮ ਤੱਕ ਰਿਜ਼ੋਲਵ ਹੋ ਜਾਣ।
ਬਟ ਮੈਮ, ਤੁਸੀਂ ਸਮਝਦੇ ਹੋ ਇੰਨਾ ਸਕਸੈਸ ਮਿਲੇਗੀ? ਕਿਉਂਕਿ ਆਲਰੇਡੀ ਤੁਹਾਡੇ ਹਲਕੇ ਦੇ ਵਿੱਚ ਅਗਰ ਗੱਲ ਕਰੀਏ, ਬੜਾ ਕਿਹਾ ਜਾਂਦਾ ਕਿ ਸਭ ਤੋਂ ਅੰਮ੍ਰਿਤਸਰ ਦਾ ਪਿਛੜਾ ਹਲਕਾ ਮੰਨਿਆ ਜਾਂਦਾ। ਕਿਆ ਲੋਕ ਇੰਨੇ ਵਾਇਬਲ ਹੈਗੇ ਆ ਕਿ ਤੁਹਾਡੀ ਐਪ ਲਾਂਚ ਕਰ ਸਕਣਗੇ ਔਰ ਕੰਮ ਕਰਨਗੇ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਇਹਦਾ ਜਵਾਬ ਇਹ ਹੈ ਕਿ ਮੈਂ ਇਕੱਲੇ ਐਪ ਤੇ ਡਿਪੈਂਡ ਨਹੀਂ ਕਰ ਰਹੀ, ਠੀਕ ਹੈ। ਪਹਿਲੀ ਗੱਲ ਤਾਂ ਮੇਰਾ ਖਿਆਲ ਅੱਜ ਕੱਲ ਸੋਸ਼ਲ ਮੀਡੀਆ ਦਾ ਇਸਤੇਮਾਲ ਹਰ ਬੰਦਾ ਕਰ ਰਿਹਾ। ਇਨ ਫੈਕਟ ਉਹ ਵੀ ਬੰਦੇ ਜਿਹੜੇ ਐਜੂਕੇਟਿਡ ਨਹੀਂ ਹੈ, ਰੀਲਸ ਬਣਾ ਰਹੇ ਨੇ। ਮੈਂ ਬੜੀ ਵਾਰ ਨੋਟਿਸ ਕਰਦੀ ਕਿ ਜਿਹੜਾ ਬੰਦਾ ਟੈਕਸਟ ਨਹੀਂ ਕਰ ਸਕਦਾ, ਵੌਇਸ ਮੈਸੇਜ ਕਰ ਦਿੰਦਾ। ਸੋ ਹੈ ਨਾ, ਸੋ ਇਹ ਇੱਕ ਪੋਜ਼ਿਟਿਵ ਯੂਜ਼ ਹੈ, ਚੰਗਾ ਇਸਤੇਮਾਲ ਹੈ ਸੋਸ਼ਲ ਮੀਡੀਆ ਦਾ। ਸੋ ਜੇ ਲੋਕ ਰੀਲਸ ਬਣਾ ਸਕਦੇ ਹੈ, ਲੋਕ ਹੋਰ ਬਹੁਤ ਕੁਝ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ। ਇਵੈਂਚੁਅਲੀ ਹੌਲੀ ਹੌਲੀ ਉਹ ਸਿੱਖ ਜਾਣਗੇ। But then, having said that, ਮੈਂ ਫਿਰ ਰਿਪੀਟ ਕਰ ਰਹੀ ਹਾਂ ਕਿ this is not the only means to reach me. ਇਹ ਇੱਕ ਐਡੀਸ਼ਨਲ ਹੈਗਾ ਫॉर ਐਜੂਕੇਟਿਡ ਪੀਪਲ ਜਾਂ ਜਿਨ੍ਹਾਂ ਨੂੰ ਬਹੁਤ ਈਜ਼ੀ ਲੱਗਦਾ ਅਜੇ ਕਿ ਕੰਪਲੇਂਟ ਕਰ ਦਿਓ, ਔਰ ਬਹੁਤ ਸੌਖਾ ਤਰੀਕਾ ਹੈ, ਕਿਉਂਕਿ ਇਹ ਉਹਨਾਂ ਲਈ ਹੈ ਜਿਹੜੇ ਲੋਕ ਸਮਝਦੇ ਨੇ ਸੋਸ਼ਲ ਮੀਡੀਆ ਦਾ ਅਸੀਂ ਕਿਸ ਤਰ੍ਹਾਂ ਇਸਤੇਮਾਲ ਪੋਜ਼ਿਟਿਵ ਵੇ ਦੇ ਵਿੱਚ ਕਰ ਸਕਦੇ, ਕੰਸਟਰਕਟਿਵ ਵੇ ਦੇ ਵਿੱਚ ਕਰ ਸਕਦੇ।
ਕਈ ਵਾਰ ਹੁੰਦਾ ਕਿ ਐਮਐਲਏ ਦੇ ਦਫ਼ਤਰ ਜਾਣਾ ਹੋਵੇ, ਬਹੁਤ ਸਾਰਾ ਰਸ਼ ਹੁੰਦਾ ਹੈ, ਅਗਲੇ ਕਹਿੰਦੇ ਅਸੀਂ ਵੇਟ ਨਹੀਂ ਕਰ ਸਕਦੇ, ਕਿ ਉਹ ਇਸ ਦਾ ਇਸਤੇਮਾਲ ਕਰ ਸਕਦੇ?
ਹਾਂਜੀ, ਦੇਖੋ, ਸਪੈਸ਼ਲੀ ਮੈਨੂੰ ਲੱਗਦਾ ਕਿ ਬਜ਼ੁਰਗ ਲੋਕ ਹੈ, ਲੇਡੀਜ਼ ਹੈ, ਬਜ਼ੁਰਗ ਲੋਕ ਹੈ, ਉਹਨਾਂ ਲਈ ਤੇ ਬਹੁਤ ਕਨਵੀਨੀਐਂਟ ਵੇ ਹੈਗਾ। ਬਟ ਮੈਂ again, like I said before, ਇਹਦਾ ਮਤਲਬ ਬਿਲਕੁਲ ਇਹ ਨਹੀਂ ਹੈ ਕਿ ਮੈਂ ਆਪਣੇ ਆਫਿਸ ਦੇ ਵਿੱਚ ਸਿਟਿੰਗ ਆਵਰਸ ਘਟਾ ਦਿੱਤੇ ਹੈ ਜਾਂ ਮੈਂ ਆਫਿਸ 'ਚ ਮਿਲਣਾ ਨਹੀਂ ਹੈ। ਮੈਂ ਬਕਾਇਦਾ ਮੇਰੇ ਆਫਿਸ ਦੇ ਵਿੱਚ ਅਗਰ ਮੈਂ ਅੰਮ੍ਰਿਤਸਰ ਅਵੇਲੇਬਲ ਹਾਂ, ਤਾਂ ਚਾਹੇ ਉਹ ਹਫਤੇ ਦੇ ਤਿੰਨ ਦਿਨ ਨੇ, ਚਾਹੇ ਉਹ ਹਫਤੇ ਦੇ ਚਾਰ ਦਿਨ ਨੇ, ਮੈਂ ਆਪਣੇ ਆਫਿਸ 'ਚ ਆਉਣਾ ਹੀ ਆਉਣਾ, ਪਬਲਿਕ ਡੀਲਿੰਗ ਹੋਣੀ ਹੀ ਹੋਣੀ ਹੈ। ਸੋ ਇਹ ਲੋਕਾਂ ਨੂੰ ਚੋਇਸ ਦਿੱਤੀ ਜਾ ਰਹੀ ਹੈ, ਤੁਹਾਡੀ ਚੋਇਸ ਹੈ, ਤੁਸੀਂ ਮੇਰੇ ਦਫ਼ਤਰ ਆਉਣਾ ਚਾਹੁੰਦੇ ਹੋ, ਜੀ ਆਇਆਂ ਨੂੰ ਤੁਹਾਨੂੰ, ਤੁਸੀਂ ਜਿੰਨੀ ਵਾਰ ਮਰਜ਼ੀ ਆਓ, ਤੁਹਾਡਾ ਆਪਣਾ ਦਫ਼ਤਰ ਹੈ। ਅਗਰ ਤੁਸੀਂ ਦਫ਼ਤਰ ਨਹੀਂ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਐਪ ਰਾਹੀਂ ਮੇਰੇ ਤੱਕ ਆਪਣੀ ਕੰਪਲੇਂਟ ਰਜਿਸਟਰ ਕਰਾਉਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ।
ਕਿਵੇਂ ਤੁਹਾਡੇ ਮਨ 'ਚ ਆਇਆ ਕਿ ਇਸ ਚੀਜ਼ ਨੂੰ ਕਰਨਾ ਚਾਹੀਦਾ? ਕਿਉਂਕਿ ਇਹ ਇੱਕ ਅਲੱਗ ਤਰ੍ਹਾਂ ਦਾ ਇੱਕ ਸਿਚੁਏਸ਼ਨ, ਕਿਉਂਕਿ ਅੱਜ ਤੱਕ ਇਸ ਤਰ੍ਹਾਂ ਦਾ ਕਦੀ ਦੇਖਿਆ ਨਹੀਂ, ਲੋਕ ਆਪਣੇ ਸੋਸ਼ਲ ਮੀਡੀਆ ਦੇ ਪੇਜਿਸ ਤੱਕ ਹੀ ਸੀਮਿਤ ਰਹਿੰਦੇ।
ਮੈਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਦੋਂ ਮੇਰੇ ਕੋਲ ਬਹੁਤ ਸਾਰੇ ਲੋਕ ਆਉਂਦੇ ਸੀ, ਔਰ ਅੱਜ ਤਾਂ ਇਸ ਤਰ੍ਹਾਂ ਹੈ ਕਿ ਮੇਰੇ ਕੋਲ ਹੋਰ ਹਲਕਿਆਂ 'ਚੋਂ ਵੀ ਲੋਕ ਆ ਜਾਂਦੇ ਹੈ, ਬਹੁਤ ਸਾਰੇ ਏਰੀਆਜ਼ ਇੱਦਾਂ ਦੇ ਆ ਜਿਹੜੇ ਇਨਫੈਕਟ ਅੰਮ੍ਰਿਤਸਰ ਤੋਂ ਵੀ ਬਾਹਰ ਨੇ, ਉਹ ਵੀ ਲੋਕ ਮੇਰੇ ਕੋਲ ਆ ਜਾਂਦੇ ਨੇ। ਸੋ ਜਦੋਂ ਮੈਂ ਬਹੁਤ ਸਾਰੇ ਲੋਕ ਦੇਖਦੀ ਸੀ, ਉਦੋਂ ਮੇਰੇ ਮਨ 'ਚ ਆਉਂਦਾ ਸੀਗਾ ਵੀ ਇਹਨੂੰ ਮੈਂ ਕਿਸ ਤਰ੍ਹਾਂ, ਕੀ ਹੋਰ ਕਰ ਸਕਦੀ ਹਾਂ। ਸੋ ਇਹ ਮੈਂ ਡਿਸਕਸ ਕੀਤਾ, ਮੇਰੇ ਮੇਰੇ ਇੱਕ ਰਿਲੇਟਿਵ ਹੀ ਹੈਗੇ ਨੇ, ਹੀ is in Mohali, ਔਰ ਉਹਨਾਂ ਦੀ ਆਪਣੀ ਇੱਕ ਰਿਚੈਸਟ ਸੋਫਟ ਕਰਕੇ ਇੱਕ ਕੰਪਨੀ ਹੈ ਵਿਚ is into apps. ਇਹ ਤਾਂ ਮੈਂ ਉਹਨਾਂ ਦੇ ਨਾਲ ਜਨਰਲੀ ਗੱਲ ਕੀਤੀ। ਸੋ ਭਾਜੀ came up with an idea ਕਿ ਦੀਦੀ, ਅਸੀਂ ਐਪ ਬਣਾ ਸਕਦੇ ਹੈਗੇ ਹਾਂ। ਸੋ ਇਸ ਤਰ੍ਹਾਂ ਉਹਨਾਂ ਨੇ ਮੇਰੀ ਹੈਲਪ ਕੀਤੀ ਇਸ ਐਪ ਦੇ ਵਿੱਚ, ਔਰ ਅੱਜ ਮੈਨੂੰ ਖੁਸ਼ੀ ਹੈ ਕਿ ਇਹ ਐਪ ਲੋਕ ਡਾਊਨਲੋਡ ਕਰ ਰਹੇ ਆ and they finding it effective.
ਕਿੰਨੀਆਂ ਕੁ ਕੰਪਲੇਂਟਾਂ ਅੱਜ ਤੱਕ ਆ ਚੁੱਕੀਆਂ ਇਹਦੇ ਵਿੱਚ ਜਿਹੜੀਆਂ ਕਿ ਜਿਹੜੀਆਂ ਕਿ ਰਿਜ਼ੋਲਵ ਹੋ ਚੁੱਕੀਆਂ ਜਾਂ ਜਿਹੜੀਆਂ ਉਹ ਰਿਜ਼ੋਲਵ ਹੋਣੀਆਂ ਰਹਿ ਗਈਆਂ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਟਰਾਇਲ ਸਾਡੇ ਚੱਲਦੇ ਸੀ, ਅਸੀਂ ਨਾ ਫਿਰ ਇਹਨੂੰ ਪਬਲਿਕ ਨਹੀਂ ਸੀ ਕੀਤਾ, ਕਿਉਂਕਿ ਫਿਰ ਪਬਲਿਕ 'ਚ ਅਗਰ ਟਰਾਇਲ ਕਰਦੇ ਤੇ ਉਹ ਮੈਸੇਜ ਠੀਕ ਨਹੀਂ ਸੀ ਜਾਣਾ।
ਜੀ
ਪਬਲਿਕ 'ਚ ਮੈਂ ਇਹਨੂੰ ਉਦੋਂ ਲੈ ਕੇ ਜਾਣਾ ਚਾਹੁੰਦੀ ਸੀ ਜਦੋਂ ਬਿਲਕੁਲ ਫੁੱਲ ਪ੍ਰੂਫ ਹੋ ਜਾਂਦਾ ਹੈ। ਸੋ ਅਸੀਂ ਸਾਰਿਆਂ ਨੇ ਆਪ ਯੂਜ਼ ਕੀਤਾ ਔਰ ਸਾਡੇ ਕੋਲ ਤਕਰੀਬਨ I think ਕੋਈ ਇੱਕ ਸੌ ਸੱਤਰ ਯੂਜ਼ਰਸ ਨੇ ਸ਼ਾਇਦ, ਔਰ ਉਨੀਆਂ ਕੁ ਕੰਪਲੇਂਟਸ ਨੇ, ਜਿਹਦੇ ਚੋਂ ਕੁਛ ਚਾਲੀ ਦੇ ਕਰੀਬ ਰਿਜ਼ੋਲਵ ਹੋ ਗਈਆਂ ਨੇ, ਕੁਛ ਰਿਜ਼ੋਲਵ ਹੋਣ ਵਾਲੀਆਂ। ਜਿਵੇਂ ਅੱਜ ਵੀ ਸਾਡੇ ਕੋਲ on an average three to four complaints ਆ ਰਹੀਆਂ, ਪਰ ਅਜੇ ਲੋਕਾਂ ਨੂੰ ਬਹੁਤ ਜ਼ਿਆਦਾ ਇਹਦਾ ਪਤਾ ਵੀ ਨਹੀਂ ਹੈ, ਕਿਉਂਕਿ ਅਜੇ Facebook is the only medium, Instagram and Twitter is the only medium ਜਿਹਦੇ ਰਾਹੀਂ ਮੈਂ ਇਹ ਲਿੰਕ ਜਿਹੜਾ ਸਾਡਾ ਜਿਹੜਾ ਉਹ ਬਾਰ ਕੋਡ ਸਕੈਨ ਕਰਦੇ ਨੇ, ਤਾਂ ਮੈਂ ਲਿੰਕ ਜਿਹੜਾ ਇਹ ਅਜੇ ਉੱਥੇ ਹੀ ਗਿਆ। But yes, certainly I was planning, ਔਰ ਅਸੀਂ ਸਾਰੀ ਟੀਮ ਦੇ ਨਾਲ ਇਹ ਡਿਸਕਸ ਕਰ ਰਹੇ ਸੀਗੇ ਕਿ ਅਸੀਂ ਆਪਣੇ ਪੈਂਫਲੇਟਸ ਜਿਹੜੇ ਹੈਗੇ ਨੇ, ਉਹਦੇ 'ਚ ਜਿਹੜਾ ਸਾਡਾ ਲਿੰਕ ਹੈ, ਸਪੈਸੀਫਿਕਲੀ ਓਨਲੀ ਲਿੰਕ, ਅਸੀਂ ਉਹ ਪੈਂਫਲੇਟਸ ਵੀ ਡਿਸਟਰੀਬਿਊਟ ਕਰਾਂਗੇ, ਸਾਡੇ ਜਿਹੜੇ ਬੋਰਡਸ ਲੱਗੇ ਹੋਣਗੇ, ਉਹਦੇ ਉੱਤੇ ਵੀ ਇਹ ਲਿੰਕ ਲੋਕਾਂ ਨੂੰ ਮਿਲੇਗਾ, ਕਿਉਂਕਿ ਬਹੁਤ ਵਾਰੀ ਮੈਂ ਦੇਖਦੀ ਹਾਂ ਕਈਆਂ ਨੂੰ ਮੇਲ ਸਿਸਟਮ ਅਜੇ ਇੱਥੇ ਇੰਨਾ ਪੋਪੂਲਰ ਨਹੀਂ ਹੈਗਾ।
ਜੀ
ਸੋ ਬਟ ਯੈਸ, WhatsApp ਮੇਰਾ ਬਹੁਤ ਭਰਿਆ ਹੁੰਦਾ ਔਰ ਮੈਨੂੰ ਦਿੱਕਤ ਕੀ ਆਉਂਦੀ ਹੈ, ਲੋਕਾਂ ਨੇ WhatsApp 'ਤੇ ਫੋਟੋਜ਼ ਭੇਜ ਦਿੱਤੀਆਂ, ਕੰਪਲੇਂਟ ਲਿਖ ਦਿੱਤੀ, ਸਾਨੂੰ ਨਾ ਲੋਕੇਸ਼ਨ ਪਤਾ ਲੱਗਦੀ ਹੈ, ਸਾਨੂੰ ਕੁਛ ਉਹਦਾ ਪਤਾ ਨਹੀਂ ਸੀ ਲੱਗ ਰਿਹਾ। ਸੋ ਅਗਰ ਅੱਜ ਲੋਕ ਹੌਲੀ ਹੌਲੀ, ਇੱਕਦਮ ਨਹੀਂ ਆਉਣਗੇ, ਬਾਏ ਐਂਡ ਬਾਏ ਅਗਰ ਇਹਦੇ 'ਤੇ ਆ ਜਾਂਦੇ ਤੇ ਲੋਕਾਂ ਲਈ ਵੀ ਬਹੁਤ ਕਨਵੀਨੀਐਂਟ ਹੈ, ਸਾਡੇ ਲਈ ਹੋਰ ਵੀ ਕਨਵੀਨੀਐਂਟ ਹੈ, ਕਿਉਂਕਿ ਵਾਰਡ ਆ ਗਿਆ, ਬੂਥ ਆ ਗਿਆ, ਐਡਰੈਸ ਆ ਗਿਆ, ਪੁਆਇੰਟ ਆਫ ਕੰਟੈਕਟ ਆ ਗਿਆ, ਅਸੀਂ ਕਾਲ ਬੈਕ ਕਰ ਲਿਆ, ਸਾਡੇ ਕੋਲ ਇੱਕ ਫਿਕਸ ਡੇਟਾ ਆ ਗਿਆ।
ਤੁਹਾਡੇ ਇੱਧਰੋਂ ਕਾਲ ਬੈਕ ਜਾਂਦੀ ਹੈ ਅਗਰ ਕੋਈ ਐਪ ਦੇ ਉੱਤੇ ਕੰਪਲੇਂਟ ਦਿੰਦਾ ਤੇ?
This is the first thing ਜੀ, ਜਦੋਂ ਸਵੇਰੇ ਮੇਰਾ ਇੱਥੇ ਮੇਰੀ ਟੀਮ ਆਉਂਦੀ ਹੈ ਤੇ ਜਦੋਂ ਸਿਸਟਮ 'ਤੇ ਬੈਠਦੇ ਨੇ, ਜਿੰਨੀਆਂ ਕੰਪਲੇਂਟਸ ਹੁੰਦੀਆਂ, ਸਭ ਤੋਂ ਪਹਿਲੇ ਉਹਨਾਂ ਨੂੰ ਕਾਲ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਇਨ ਪ੍ਰੋਗਰੈਸ, ਔਰ ਅਗਰ ਰਿਜ਼ੋਲਵ ਹੈ ਤੇ ਉਹਨਾਂ ਨੂੰ ਬਕਾਇਦਾ ਮੈਸੇਜ ਜਾਏਗਾ ਸ਼ਾਮ ਨੂੰ ਕਿ ਤੁਹਾਡੀ ਕੰਪਲੇਂਟ ਰਿਜ਼ੋਲਵ ਹੋ ਗਈ ਹੈ। ਜਿਹੜੀਆਂ ਲੰਬੀਆਂ ਕੰਪਲੇਂਟਸ ਨੇ, ਉਹਦੇ ਵਿੱਚ ਆਏਗਾ ਇਨ ਪ੍ਰੋਗਰੈਸ ਮੈਸੇਜ ਆਏਗਾ।
ਤਾਂ ਇਹ ਹੋਰ ਵੀ ਐਮਐਲਏਜ਼ ਨੂੰ ਚਾਹੀਦਾ ਇਸ ਤਰ੍ਹਾਂ ਕੀਤਾ ਜਾਵੇ।
ਦੇਖੋ, ਐਮਐਲਏਜ਼ ਨੂੰ ਆਪਣੇ ਆਪਣੇ ਤਰੀਕੇ ਜ਼ਰੂਰ ਲੱਭਣੇ ਚਾਹੀਦੇ ਨੇ ਤੇ ਮੈਂ ਇਹ ਇਹ ਤਾਂ ਨਹੀਂ ਕਹਿੰਦੀ ਵੀ ਤੁਸੀਂ ਵੀ ਇਹ ਵੀ ਕਰੋ, ਜ਼ਰੂਰੀ ਹੈ, ਬਟ ਯੈਸ, ਸਰਟਨਲੀ ਉਹਨਾਂ ਨੂੰ ਵੀ ਕੋਈ ਤਰੀਕਾ ਲੱਭਣਾ ਚਾਹੀਦਾ ਔਰ ਅਗਰ ਉਹਨਾਂ ਨੂੰ ਵੀ ਲੱਗੇ ਕਿ ਇਹ ਇਫੈਕਟਿਵ ਹੈਗਾ ਤਾਂ ਮੈਨੂੰ ਲੱਗਦਾ ਕਿ ਜ਼ਰੂਰ ਕਰਨਾ ਚਾਹੀਦਾ।
ਜਿਸ ਤਰ੍ਹਾਂ ਕੋਈ ਪ੍ਰੋਬਲਮ ਕਿਸੇ ਦੀ ਸੋਲਵ ਹੋ ਜਾਂਦੀ ਹੈ, ਕਿ ਉਹਦੇ 'ਚ ਵੀ ਇਸ ਐਪ ਰਾਹੀਂ ਉਹਨਾਂ ਨੂੰ ਮੈਸੇਜ ਦਿੱਤਾ ਜਾਂਦਾ ਹੈ ਜਾਂ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਇੰਟੀਮੇਟ ਕੀਤਾ ਜਾਂਦਾ ਹੈ?
ਮੈਂ ਤੁਹਾਨੂੰ ਦੱਸਿਆ ਕਿ ਜਦੋਂ ਕੰਪਲੇਂਟ ਸਾਡੇ ਕੋਲ ਆਈ, ਉਹਨਾਂ ਨੂੰ ਮੈਸੇਜ ਆਏਗਾ ਕਿ ਤੁਹਾਡੀ ਕੰਪਲੇਂਟ ਰਜਿਸਟਰ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਮੈਸੇਜ ਆਉਂਦਾ ਕਿ ਹੁਣ ਤੁਹਾਡੀ ਕੰਪਲੇਂਟ ਪ੍ਰੋਗਰੈਸ 'ਚ ਹੈ, it is in progress, ਔਰ ਸ਼ਾਮ ਨੂੰ ਅਗਰ ਉਹ ਰਿਜ਼ੋਲਵ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਮੈਸੇਜ ਚਲੇ ਜਾਂਦਾ ਕਿ your complaint has been resolved.
ਵੈਸੇ ਸੀਐਮ ਸਾਹਿਬ ਨੂੰ ਚਾਹੀਦਾ ਸੀ ਐਪ ਲਾਂਚ ਕਰਨਾ।
<laughs> ਸੀਐਮ ਸਾਹਿਬ ਵੀ ਕਰ ਦੇਣਗੇ। ਅਜੇ ਮੈਂ ਤਾਂ ਦੱਸਿਆ ਕਿ ਅਜੇ ਇੰਨੇ ਜ਼ਿਆਦਾ ਲੋਕਾਂ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਹੈ, but yes, for sure, ਹਾਂਜੀ, it is certainly a good initiative, but ਮੇਰਾ ਮਕਸਦ ਇਹ ਹੈ ਕਿ ਜਿੰਨੇ ਮੈਕਸਿਮਮ ਲੋਕਾਂ ਨੂੰ ਅਸੀਂ ਬੈਨੀਫਿਟ ਦੇ ਚਾਹੀਏ ਘਰ 'ਚ ਬੈਠ ਕੇ, ਕਿਉਂਕਿ ਸਾਡੀ ਸਰਕਾਰ ਇਹੀ ਚਾਹੁੰਦੀ ਹੈ ਕਿ ਲੋਕਾਂ ਨੂੰ ਖੱਜਲ ਨਾ ਹੋਣਾ ਪਏ, ਦਫ਼ਤਰਾਂ 'ਚ ਖੱਜਲ ਨਾ ਹੋਣਾ ਪਏ, ਐਮਐਲਏ ਦੇ ਦਫ਼ਤਰ 'ਚ ਵੀ ਖੱਜਲ ਨਾ ਹੋਣਾ ਪਏ।
ਹੂੰ but it's a good initiative. ਹੂੰ ਇੱਕ ਤਰ੍ਹਾਂ ਇਸ ਤਰ੍ਹਾਂ ਸਰਕਾਰੀ ਅ, ਅਫਸਰਾਂ ਤੇ ਵੀ ਇੱਕ ਤਰ੍ਹਾਂ ਦਾ ਡੰਡਾ ਰਹੇਗਾ ਕਿ ਦੇਖੋ ਜੀ, ਰਿਐਲਿਟੀ ਐਪ ਰਾਹੀਂ ਕਿਸੇ ਬੰਦੇ ਨੇ ਕੰਪਲੇਂਟ ਦਿੱਤੀ ਹੈ, ਫੋਟੋ ਵੀ ਖਿੱਚ ਕੇ ਭੇਜੀ।
ਹਾਂਜੀ, ਸਾਡੇ ਲਈ ਬਹੁਤ ਕਨਵੀਨੀਐਂਟ ਹੋ ਜਾਂਦਾ ਜੀ। ਸਾਡੇ ਵੈਸੇ ਮੈਂ ਇੱਥੇ ਨਾਲ ਹੋਰ ਦੱਸਣਾ ਚਾਹੁੰਦੀ ਹਾਂ ਕਿ WhatsApp ਦਾ ਅਸੀਂ ਯੂਜ਼ ਕਿਵੇਂ ਕਰ ਰਹੇ ਹਾਂ, ਕਿ ਮੇਰੇ ਹਰ ਡਿਪਾਰਟਮੈਂਟ ਦੇ ਨਾਲ WhatsApp group ਬਣੇ ਹੋਏ ਆ।
ਜੀ
ਵੱਲਾ ਸਬਜ਼ੀ ਮੰਡੀ, ਮੈਨੂੰ ਪਤਾ ਉੱਥੇ ਬਹੁਤ ਬੁਰੇ ਹਾਲ ਹੈ ਵੋਡਾ ਐਕਟ ਕਰਕੇ। ਸਾਡਾ ਵੱਲਾ ਸਬਜ਼ੀ ਮੰਡੀ ਦਾ ਅਲੱਗ ਤੋਂ ਗਰੁੱਪ ਬਣਿਆ ਹੋਇਆ, ਮੇਰਾ ਓ ਐਨ ਐਮ ਦਾ ਵੱਖ ਗਰੁੱਪ ਬਣਿਆ ਹੋਇਆ, ਸਾਡੇ ਜਿਹੜੇ ਅਵਰਡਾ ਦੇ ਸਵੇਰੇ ਗਾਰਬੇਜ ਲਿਫਟਿੰਗ ਵਾਲਾ ਉਹਦਾ ਵੱਖਰਾ ਗਰੁੱਪ ਬਣਿਆ ਹੋਇਆ।
ਜੀ
ਸਾਡੇ ਹਰ ਮਹਿਕਮੇ ਦੇ ਗਰੁੱਪਸ ਹੈ। ਜਦੋਂ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਸ ਗਰੁੱਪ ਦੇ ਵਿੱਚ ਵੀ ਪਾ ਦਈਦੀ ਔਰ ਉਹਨਾਂ ਨੂੰ ਜਿਹੜੇ ਆਫਿਸਰਸ ਕੰਸਰਨਡ ਹੁੰਦੇ ਨੇ ਜਾਂ ਜਿਹੜੇ ਵੀ ਉਹ ਗਰੁੱਪ ਦੇ ਵਿੱਚ ਕੰਸਰਨਡ ਜਿਹੜੇ ਆਫੀਸ਼ੀਅਲਸ ਹੈਗੇ ਨੇ, ਉਹ ਵਿੱਚ ਨੇ, ਬਟ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਐਮ ਐਲ ਏ ਵੀ ਵਿੱਚ ਹੈ।
ਜੀ
ਸੋ ਉਹ ਕੰਪਲੇਂਟਸ ਰਿਜ਼ੋਲਵ ਕਰਕੇ ਸਾਨੂੰ ਉੱਥੇ ਵੀ ਮੈਸੇਜ ਆ ਜਾਂਦਾ ਕਿ ਮੈਮ, ਇਹ ਰਿਜ਼ੋਲਵ ਹੋ ਗਈ ਹੈ।
ਬਟ ਐਪ ਇੱਕ ਨਵਾਂ ਮਾਧਿਅਮ ਸ਼ੁਰੂ ਕੀਤਾ।
ਹਾਂਜੀ, ਐਪ ਇੱਕ ਨਵਾਂ ਮਾਧਿਅਮ ਇਸ ਲਈ ਕਿ ਉਹ ਬਹੁਤ ਸਟੀਕ ਹੈ, ਉਹਦੇ 'ਚ ਇਨਫੋਰਮੇਸ਼ਨ ਸਾਡੇ ਕੋਲ ਵੀ ਬਹੁਤ ਪ੍ਰੋਪਰ ਆ ਜਾਂਦੀ ਹੈ ਕਿ ਮੈਂ ਇੰਨੀਆਂ ਇੰਨਾ ਕੰਮ ਮੈਂ ਕਰ ਚੁੱਕੀ ਹਾਂ, ਇੰਨਾ ਮੇਰਾ ਰਹਿ ਗਿਆ ਹੈਗਾ, ਇੰਨੀਆਂ ਜਿਹੜੀਆਂ ਨੇ ਉਹ ਇਨ ਪ੍ਰੋਗਰੈਸ ਅਜੇ।
ਤੇ ਇਹਦੇ ਵਿੱਚ ਕੱਲ੍ਹ ਨੂੰ ਹੈ ਕਿ ਕੋਈ ਕਈ ਵਾਰ ਕਈ ਹਿਡਨ ਕੰਪਲੇਂਟਸ ਹੁੰਦੀਆਂ, ਲੋਕ ਕਹਿੰਦੇ ਪਬਲਿਕਲੀ ਅਸੀਂ ਨਹੀਂ ਕਰਨਾ ਚਾਹੁੰਦੇ, ਜਾਂ ਕੋਈ ਪੁਲਿਸ ਦਾ ਮੈਟਰ ਹੁੰਦਾ, ਉਹ ਵੀ ਇਹਦੇ ਵਿੱਚ ਕੀਤਾ ਜਾ ਸਕਦਾ ਜੀ?
ਆ ਦੇਖੋ ਜੀ, ਪੁਲਿਸ ਵਾਲੀਆਂ ਕੰਪਲੇਂਟਸ ਆਉਂਦੀਆਂ ਸਾਡੇ ਕੋਲ, ਕਾਫੀ ਪੁਲਿਸ ਕੰਪਲੇਂਟਸ ਨੇ ਇਹਦੇ ਵਿੱਚ ਮੇਰੇ ਕੋਲ। ਇਸ ਤੋਂ ਇਲਾਵਾ ਲੋਕ ਆਪਣੇ ਐਮਐਲਏ ਬਾਰੇ ਇਹਦੇ ਵਿੱਚ ਜਾਣ ਸਕਦੇ, ਕਿਉਂਕਿ ਇਹਦੇ 'ਚ ਇੱਕ ਇੱਕ ਇਹਦੇ 'ਚ ਕਾਲਮ, ਇਹ ਜਿਹਾ ਕਾਲਮ ਮੈਂ ਕਹਿ ਰਹੀ ਹਾਂ, ਇੱਕ ਸਾਈਟ ਇਹੋ ਜਿਹੀ ਆ ਜਾਂਦੀ ਹੈ, ਇੱਕ ਸਪੈਸ਼ਲ ਵਿੰਡੋ ਹੈਗੀ ਹੈ ਜਿਹਦੇ 'ਚ ਤੁਹਾਡਾ ਐਮਐਲਏ ਕੀ ਕਰ ਰਿਹਾ, ਤੁਹਾਡੇ ਐਮਐਲਏ ਦੇ ਕੋਈ ਇੱਕ ਵੀਡੀਓਜ਼, ਜਿਹੜਾ ਮੈਂ ਲੇਟੈਸਟ ਕੋਈ ਕੰਮ ਕੀਤਾ ਹੈ, ਮੇਰੀ ਪੂਰਾ ਜਿਹੜਾ ਮੇਰਾ ਬਾਇਓ ਹੈਗਾ ਉਹ ਉਹਦੇ ਵਿੱਚ ਦਿੱਤਾ ਹੋਇਆ, ਔਰ ਲੈਂਗੁਏਜਸ ਇੰਗਲਿਸ਼ ਔਰ ਪੰਜਾਬੀ ਇਹਦੇ ਵਿੱਚ ਹੈ।
ਸ਼ੁਕਰੀਆ। ਤਾਂ ਇਹ ਸਨ ਐਮਐਲਏ ਜੀਵਨਜੋਤ ਕੌਰ। ਤਾਂ ਇੱਕ ਨਵਾਂ ਪ੍ਰਯਾਸ ਕੀਤਾ ਹੈ ਕਿ ਇੱਕ ਆਪਣੀ ਐਪ ਲਾਂਚ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਉਹ ਕਰਦੇ ਰਹਿਣਗੇ, ਜਿਸ ਤਰੀਕੇ ਨਾਲ ਉਹਨਾਂ ਦੀ ਪਬਲਿਕ ਮੀਟਿੰਗਸ ਚੱਲਦੀਆਂ ਨੇ ਉਹ ਕਰਦੇ ਰਹਿਣਗੇ, ਲੇਕਿਨ ਲੋਕਾਂ ਦੀ ਸਹੂਲੀਅਤ ਵਾਸਤੇ, ਕਿਉਂਕਿ ਕੁਝ ਲੋਕ ਜਿਸ ਤਰ੍ਹਾਂ ਵਪਾਰੀ ਵਰਗ ਦੇ ਲੋਕ ਨੇ, ਉਹ ਆ ਕੇ ਕਈ ਵਾਰ ਸ਼ਿਕਾਇਤ ਨਹੀਂ ਕਰ ਸਕਦੇ ਕਿਉਂਕਿ ਐਮਐਲਏ ਦੇ ਦਫ਼ਤਰਾਂ 'ਚ ਬਹੁਤ ਰਸ਼ ਹੁੰਦਾ ਹੈ, ਤਾਂ ਉਹਨਾਂ ਵੱਲੋਂ ਆਪਣੀ ਆਪਣੇ ਨਾਮ ਦੀ ਪਹਿਲੀ ਐਪ ਲਾਂਚ ਕੀਤੀ ਗਈ ਹੈ। ਤਾਂ ਬਹੁਤ ਸਾਰੇ ਅ, ਵਿਧਾਇਕ ਜਿਹੜੇ ਨੇ ਜਾਂ ਜਿਹੜੇ ਮੰਤਰੀ ਸਾਹਿਬਾਨ ਨੇ ਕੇਵਲ ਇੱਕ ਸੋਸ਼ਲ ਮੀਡੀਆ ਦੇ ਪੇਜਿਸ ਤੱਕ ਸੀਮਿਤ ਰਹਿੰਦੇ ਨੇ, ਲੇਕਿਨ ਇਹ ਇੱਕ ਵੱਖਰਾ ਪ੍ਰਯਾਸ ਕੀਤਾ ਗਿਆ ਹੈ ਤਾਂ ਕਿ ਲੋਕ ਜਿਹੜੇ ਨੇ ਆਪਣੀ ਸ਼ਿਕਾਇਤ ਦੇ ਸਕਣ। ਔਰ ਇਹ ਐਪ ਜਿਹੜੀ ਹੈ ਜੀਵਨ ਜੋਤ ਕੌਰ ਐਮਐਲਏ ਇਸ ਨਾਮ ਦੇ ਉੱਤੇ ਐਪ ਹੈ, ਔਰ ਇਸ ਨੂੰ ਤੁਸੀਂ ਆਪਣੇ ਐਂਡਰੋਇਡ ਅਤੇ ਆਈਫੋਨ ਦੇ ਉੱਤੇ ਵੀ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਐਪ ਸਟੋਰ ਤੇ ਵੀ ਹੈ। ਤਾਂ ਲੋਕਾਂ ਨੂੰ ਰੀਚ ਕਰਨ ਵਾਸਤੇ ਪੰਜਾਬ ਦੀ ਪਹਿਲੀ ਐਮਐਲਏ ਹੈ ਜਿਸ ਤਰ੍ਹਾਂ ਵੱਲੋਂ ਇਸ ਐਪ ਨੂੰ ਲਾਂਚ ਕੀਤਾ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਲੋਕ ਕਿੰਨਾ ਇਸਤੇਮਾਲ ਕਰਦੇ ਨੇ ਤੇ ਇਸ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਕਿੰਨੀਆਂ ਹੱਲ ਹੁੰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।